ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਨਾ ਉਹਨਾਂ ਚਵਲਾਂ ਲਈ ਆ। ਚਵਲ ਮੈਂ ਤਾਂ ਕਹਿੰਦਾ ਕਿਉਂਕਿ ਜਿਹੜੇ ਨਾ ਮਾੜੀ ਮਾੜੀ ਗੱਲ ਤੇ ਹੁੰਦੇ ਆ ਵੀ ਜ਼ਿਮੀਂਦਾਰਾਂ ਨੂੰ ਭੰਡਦੇ ਹੁੰਦੇ ਆ, ਜੱਟਾਂ ਨੂੰ, ਸੌਰੀ, ਫੇਰ ਤੋਂ ਇੱਕ ਨਾ ਮੈਂ ਆਪਣੇ ਮੂੰਹ ਚੋਂ ਇੱਦਾਂ ਨਿਕਲ ਜਾਂਦਾ, ਜੱਟਾਂ ਨੂੰ ਭੰਡਦੇ ਆ। ਕਈ ਬੰਦੇ ਉਹਦੇ ਵਿੱਚ ਇਤਰਾਜ਼ ਕਰਦੇ ਆ ਵੀ ਮਤਲਬ ਵੀ ਇਕੱਲੇ ਖੇਤੀ ਜੱਟ ਨਹੀਂ ਕਰਦੇ, ਹੋਰ ਅਦਰ ਕਾਸਟਾਂ ਵੀ ਕਰਦੀਆਂ। ਉਹ ਲਈ ਆਪਾਂ ਸੌਰੀ ਚਾਹੁੰਦੇ, ਆਪਣੇ ਮੂੰਹ ਚੋਂ ਕਈ ਵਾਰੀ ਨਿਕਲ ਜਾਂਦਾ। ਸਾਨੂੰ ਪਤਾ ਜਿਹੜੇ ਖੇਤੀ ਕਰਦੇ ਉਹ ਸਾਰੇ ਜ਼ਿਮੀਂਦਾਰ ਭਾਈਚਾਰੇ 'ਚ ਆਉਂਦੇ ਆ, ਠੀਕ, ਪਰ ਕਈ ਵਾਰੀ ਆਪਣੇ ਜਿੱਦਾਂ ਹੁਣ ਮੂੰਹ 'ਚ ਚੜ੍ਹਿਆ ਕਰਕੇ ਉਹ ਨਿਕਲ ਜਾਂਦਾ ਵੀ ਜੱਟਾਂ ਤੋਂ। ਅਤੇ ਜ਼ਿਮੀਂਦਾਰ ਭਾਈਚਾਰੇ ਨੂੰ ਗਾਲਾਂ ਕੱਢਦੇ ਵੀ ਇਹ ਧਰਨੇ ਲਾ ਕੇ ਬਹਿ ਜਾਂਦੇ ਆ, ਹੈ ਨਾ। ਅਤੇ ਇਹ ਮਤਲਬ ਕਰਜ਼ੇ ਮਾਫੀ ਲਈ ਕਦੇ ਧਰਨਾ ਲਾ ਲਿਆ, ਕਦੇ ਆ MSP ਲਈ ਧਰਨਾ ਲਾ ਲਿਆ, ਹੈ ਨਾ। ਸਾਰੀਆਂ ਸਹੂਲਤਾਂ ਇਹਨਾਂ ਨੂੰ ਚਾਹੀਦੀਆਂ, ਬਾਕੀਆਂ ਨੂੰ ਤਾਂ ਚਾਹੀਦਾ ਹੀ ਕੁਛ ਨਹੀਂ। ਅੱਜ ਉਹਨਾਂ ਲਈ ਆ ਵੀਡੀਓ, ਇੱਕ ਵਾਰੀ ਇਹ ਸਵਾਦ ਨਾਲ ਸੁਣ ਲੈਣਾ, ਹੈ ਨਾ। ਅਤੇ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਵੀ ਆ ਵੀ ਇਹੋ ਜਿਹੇ ਬੰਦੇ ਜਿਹੜੇ ਹੁੰਦੇ ਨਾ, ਇਹੋ ਜਿਹੇ ਵਰਡਿੰਗ ਜਿਹੜੇ ਯੂਜ਼ ਕਰਦੇ ਹੁੰਦੇ ਆ, ਉਹਨਾਂ ਨੂੰ ਸਪੈਸ਼ਲ ਭੇਜ ਦਿਓ ਇਹ ਵੀਡੀਓ, ਉਹਨਾਂ ਨੂੰ ਵੀ ਪਤਾ ਲੱਗ ਜਾਊ। ਉਹਨਾਂ ਨੂੰ ਲੱਗਦਾ ਵੀ ਸਾਨੂੰ ਇਹਨਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਵੀ ਸਾਡੇ ਵੱਲੋਂ ਖੇਤੀ ਚਾਹੇ ਜ਼ਿਮੀਂਦਾਰਾਂ ਦੇ ਹੱਥ ਹੋਵੇ, ਸਾਡੇ ਵੱਲੋਂ ਖੇਤੀ ਚਾਹੇ ਕਾਰਪੋਰੇਟਾਂ ਦੇ ਹੱਥ ਹੋਵੇ, ਵੀ ਅਸੀਂ ਤਾਂ ਪੈਸੇ ਲੈ ਕੇ ਖਰੀਦਣੀ ਆ, ਅਸੀਂ ਤਾਂ ਖਰੀਦ ਕੇ ਖਾਣੇ ਆ, ਹੈ ਨਾ। ਪਰ ਖਰੀਦਣ ਖਰੀਦਣ 'ਚ ਵੀ ਫਰਕ ਆ। ਜਿੰਨਾ ਚਿਰ ਇਹ ਮਤਲਬ ਖੇਤੀ ਜ਼ਿਮੀਂਦਾਰਾਂ ਦੇ ਹੱਥ 'ਚ ਆ, ਉਨਾ ਚਿਰ ਤੁਸੀਂ ਖਰੀਦਣ ਦੇ ਲਾਇਕ ਆ। ਜਿੱਦਣ ਤੇ ਇਹ ਕਾਰਪੋਰੇਟਾਂ ਦੇ ਹੱਥ ਚੱਲ ਗਈ, ਤਾਂ ਮੈਨੂੰ ਉਮੀਦ ਨਹੀਂ ਵੀ ਜਿਹਦੀ 40-50 ਹਜ਼ਾਰ ਤਨਖਾਹ ਵੀ ਹੋਊਗੀ, ਉਹ ਵੀ ਮਤਲਬ ਖਾਣ ਪੀਣ ਦੀਆਂ ਚੀਜ਼ਾਂ ਖਰੀਦਣ ਦੇ ਲਾਇਕ ਰਹਿ ਜਾਊਗਾ। ਅਤੇ ਉਹ ਮੈਂ ਹੁਣ ਦੱਸ ਦਿੰਦਾ ਕਿੱਦਾਂ, ਹੈ ਨਾ। ਆਹ ਤੁਸੀਂ ਥੋੜ੍ਹੇ ਦਿਨ ਹੋਏ ਨੂੰ ਰੌਲਾ ਚੱਲਦਾ ਆ ਵੀ ਆਹ ਫਲਾਈਟਾਂ ਦਾ, ਫਲਾਈਟਾਂ ਰੱਦ ਹੋ ਗਈਆਂ, ਹੈ ਨਾ, ਕਾਫੀ। ਹੁਣ ਉਹਦੇ ਵਿੱਚ ਕੀ ਹੋਇਆ, ਫਲਾਈਟਾਂ ਰੱਦ ਹੋਣ ਕਾਰਨ ਕਿੰਨਾ ਮਤਲਬ ਉੱਥੇ ਲੋਕੀ ਪਰੇਸ਼ਾਨ ਹੋਏ, ਲੋਕੀ ਗਾਲਾਂ ਕੱਢਦੇ, ਹੈ ਨਾ। ਕਿਸੇ ਨੇ ਕੋਈ ਵਿਆਹ 'ਤੇ ਜਾਣਾ ਸੀ, ਕਿਸੇ ਨੇ ਕੋਈ ਪਾਰਟੀ 'ਤੇ ਜਾਣਾ, ਕਿਸੇ ਦਾ ਕੋਈ ਨਿਆਣਾ ਬਿਮਾਰ ਸੀ, ਮਤਲਬ ਕਿਸੇ ਨੂੰ ਹਰੇਕ ਨੂੰ ਕੋਈ ਆਪਣਾ ਆਪਣਾ ਸੀਗਾ, ਹੈ ਨਾ। ਕੋਈ ਬਿਨਾਂ ਵਜ੍ਹਾ ਤਾਂ ਕੋਈ ਤੁਰਿਆ ਨਹੀਂ ਫਿਰਦਾ ਫਲਾਈਟਾਂ 'ਚ ਨਾ, ਕਿਸੇ ਨੂੰ ਹਰੇਕ ਨੂੰ ਕੋਈ ਨਾ ਕੋਈ ਕੰਮ ਹੋਊ ਤਾਂ ਹੀ ਤੁਰੇ ਫਿਰਦੇ ਆ। ਅਤੇ ਸਰਕਾਰ ਨੇ ਇੱਕ ਨਿਯਮ ਲਾਗੂ ਕੀਤਾ ਸੀ ਜਦੋਂ ਆ ਪਿੱਛੇ ਜਿਹੇ ਆਪਣੇ ਪਲੇਨ ਡਿੱਗਿਆ ਨਾ, ਉਸ ਵੇਲੇ ਇਹਨੇ ਨਿਯਮ ਕੱਢਿਆ ਸੀਗਾ ਵੀ ਜਿਹੜੇ ਪਾਇਲਟ ਆ ਵੀ ਇਹਨਾਂ ਨੂੰ ਰੈਸਟ ਜ਼ਿਆਦਾ ਮਿਲਣੀ ਚਾਹੀਦੀ ਆ। ਵੀ ਕੁਛ ਏਅਰਲਾਈਨਾਂ ਇਹ ਆ ਵੀ ਇਹ ਫਲਾਈਟਾਂ ਜਿਹੜੇ ਪਾਇਲਟ ਆ ਉਹਨਾਂ ਨੂੰ ਰੈਸਟ ਨਹੀਂ ਦਿੰਦੇ। ਇਹਦੇ ਲਈ ਫਿਰ ਸਰਕਾਰ ਨੇ ਇਹ ਕਿਹਾ ਸੀ ਵੀ ਤੁਸੀਂ ਆਪਣੇ ਪਾਇਲਟਾਂ ਦੀ ਮਤਲਬ ਗਿਣਤੀ ਵਧਾਓ, ਸਾਰੀਆਂ ਏਅਰਲਾਈਨਾਂ ਨੂੰ ਕਿਹਾ ਸੀ। ਚਲੋ ਬਾਕੀ ਏਅਰਲਾਈਨਾਂ ਨੇ ਵਧਾਈਆਂ ਵੀ, ਹੈ ਨਾ। ਪਰ ਜਿਹੜੀ indigo airlines ਆ, ਉਹ ਤਕਰੀਬਨ ਮੇਰਾ ਖਿਆਲ ਆ ਵੀ 60 ਤੋਂ 65% ਮਤਲਬ ਆਪਣੇ ਲੋਕਲ ਜਿਹੜੇ ਯਾਤਰੀ ਸਫ਼ਰ ਕਰਦੇ ਆ, 60 ਤੋਂ 65% ਯਾਤਰੀ ਇੰਡੀਗੋ 'ਚ ਸਫ਼ਰ ਕਰਦੇ ਆ, indigo airlines 'ਚ। ਪਰ ਉਹਨੇ ਨਹੀਂ ਆਪਣੇ ਵਧਾਏ ਅਤੇ ਮਤਲਬ ਆਪਣੇ ਪਾਇਲਟਾਂ ਦੀ ਗਿਣਤੀ, ਉਹ ਚੁੱਪ ਕਰਕੇ ਬੈਠੇ ਰਹੇ। ਉਹਨੇ ਮਤਲਬ ਇੱਕ ਕਹਿ ਲਾ ਵੀ ਦਿਮਾਗ ਲਾਇਆ। ਉਹਨੇ ਕੀ ਕੀਤਾ, ਚਲੋ ਉਹਨਾਂ ਨੂੰ ਪਤਾ ਸੀਗਾ ਵੀ ਜਿੱਦਣ ਦਿਨ ਆਊਗਾ ਉੱਦਣ ਸਾਨੂੰ ਆਪਣੀਆਂ ਫਲਾਈਟਾਂ ਕੈਂਸਲ ਕਰਨੀਆਂ ਪਊਗੀਆਂ, ਕਿਉਂਕਿ ਸਰਕਾਰ ਨੇ ਇਹ ਦਿਨ ਰੱਖਿਆ ਸੀ 1 ਨਵੰਬਰ ਦਾ, ਵੀ 1 ਨਵੰਬਰ ਤੋਂ ਇਹ ਨਿਯਮ ਲਾਗੂ ਹੋਣੇ ਚਾਹੀਦੇ ਆ, ਉਹ ਤੋਂ ਪਹਿਲਾਂ ਪਹਿਲਾਂ ਆਪਣੇ ਪਾਇਲਟਾਂ ਦੀਆਂ ਭਰਤੀਆਂ ਕਰ ਲਓ। ਚਲੋ ਇਹਨੇ ਕੀਤਾ ਨਹੀਂ, ਚੁੱਪ ਕਰਕੇ ਬੈਠੇ ਰਹੇ, ਇੱਦਾਂ ਚੱਲੀ ਗਿਆ ਕੰਮ। ਜਿੱਦਣ 1 ਨਵੰਬਰ ਆਈ ਤਾਂ ਇਹਨੇ ਕੀ ਕੀਤਾ, ਇਹਨਾਂ ਦੀਆਂ ਦਿਹਾੜੀ ਦੇ ਵਿੱਚ ਇੱਕ ਦਿਨ ਦੇ ਵਿੱਚ 2300 ਫਲਾਈਟਾਂ ਚੱਲਦੀਆਂ ਸੀ ਇੰਡੀਗੋ ਦੀਆਂ।
ਇੱਕ ਦਿਨ ਦੇ ਵਿੱਚ। ਉਹਦੇ ਵਿੱਚੋਂ ਇਹਨੇ 500 ਫਲਾਈਟਾਂ ਰੱਦ ਕਰਤੀਆਂ ਤੇ ਰੀਜ਼ਨ ਉਹਨੇ ਇਹ ਦਿੱਤਾ ਜਾ ਕੇ ਵੀ ਅਸੀਂ ਇਹ ਫਲਾਈਟਾਂ ਤਾਂ ਰੱਦ ਕੀਤੀਆਂ ਵੀ ਅੱਜ 1 ਨਵੰਬਰ ਆ, ਅੱਜ ਤੋਂ ਸਰਕਾਰ ਦੇ ਰੂਲ ਲਾਗੂ ਹੋ ਗਏ ਵੀ ਪਾਇਲਟਾਂ ਨੂੰ ਤੁਸੀਂ ਰੈਸਟ ਦੇਣੀ ਜ਼ਰੂਰੀ ਆ, ਇਸ ਕਰਕੇ ਅਸੀਂ 500 ਫਲਾਈਟਾਂ ਆਪਣੀਆਂ ਰੱਦ ਕਰਦੇ ਹਾਂ। ਵੀ ਉਹਦੇ ਨਾਲ ਕੀ ਆ, ਕੁਛ ਪਾਇਲਟ ਸਾਡੇ ਰੈਸਟ 'ਤੇ ਜਾਊਗੇ, ਉਹਦੇ ਮਤਲਬ ਰੈਸਟ 'ਤੇ ਭੇਜੇ ਕਰਕੇ ਤਾਂ ਸਾਨੂੰ ਇਹ ਫਲਾਈਟਾਂ ਰੱਦ ਕਰਨੀਆਂ ਪਈਆਂ। ਹੁਣ ਰੱਦ ਕੀਤੀਆਂ 500 ਫਲਾਈਟਾਂ, ਤੁਸੀਂ ਆਪ ਸੋਚ ਲਓ ਕਿੰਨੀਆਂ ਹੁੰਦੀਆਂ ਇੱਕ ਦਿਨ ਦੀਆਂ, ਹੈ ਨਾ। ਤਾਂ ਇੱਕ ਦਿਨ ਦੇ ਵਿੱਚ ਉੱਥੇ ਤਾਂ ਹੜਕੰਪ ਮੱਚ ਗਿਆ, ਹੈ ਨਾ, ਵੀ ਲੋਕਾਂ ਦਾ ਤਾਂ ਏਅਰਪੋਰਟ 'ਤੇ ਐ ਹਾਲ ਹੋ ਗਿਆ ਵੀ ਇੰਨਾ ਰੇਲਵੇ ਸਟੇਸ਼ਨ 'ਤੇ ਨਹੀਂ ਹੁੰਦਾ ਜਿੱਦਾਂ ਏਅਰਪੋਰਟ 'ਤੇ ਹਾਲ ਹੋ ਗਿਆ। ਅਤੇ ਲੋਕ ਤਾਂ ਮਤਲਬ ਮਰਨ ਮਾਰਨ 'ਤੇ ਹੋਏ ਸੀ ਕੰਮ, ਪਰ ਉਹ ਚੁੱਪ ਕਰਕੇ ਬੈਠੇ ਰਹੇ। ਉਹਨਾਂ ਨੂੰ ਪਤਾ ਸੀ ਵੀ ਜਿੰਨਾ ਲੋਕ ਰੌਲਾ ਪਾਊਗੇ ਉਨਾ ਸਰਕਾਰ 'ਤੇ ਪ੍ਰੈਸ਼ਰ ਪਊਗਾ। ਉਹੀ ਗੱਲ ਹੋਈ। ਹੁਣ ਜਦੋਂ ਲੋਕਾਂ ਨੇ ਸਰਕਾਰ ਤੱਕ ਗੱਲ ਪਹੁੰਚੀ, ਸਰਕਾਰ ਨੇ ਜਦ ਦੇਖਿਆ ਵੀ ਲੋਕ ਭੜਕੇ ਪਏ ਆ, ਵੀ ਲੋਕ ਤੰਗ ਵੀ ਹੋ ਰਹੇ ਆ, ਤਾਂ ਸਰਕਾਰ ਨੂੰ ਆਪਣਾ ਉਹ ਹੁਕਮ ਵਾਪਸ ਲੈਣਾ ਪਿਆ ਜਿਹੜਾ 1 ਨਵੰਬਰ ਤੋਂ ਸੀ। ਸਰਕਾਰ ਇੰਨੇ ਦਬਾਅ 'ਚ ਆ ਗਈ ਅਤੇ ਇੱਕ ਕੰਪਨੀ ਨੇ, ਜਿਹਨੂੰ ਕਹਿੰਦੇ ਜੀ ਮੋਦੀ ਸਰਕਾਰ ਆ, ਉਹ ਝੁਕਾ ਸਿੱਟੀ, ਹੈ ਨਾ, ਇੱਕ ਦਿਨ ਦੇ ਵਿੱਚ ਉਹਨਾਂ ਨੂੰ ਆਪਣਾ ਫੈਸਲਾ ਵਾਪਸ ਕਰਨਾ ਪੈ ਗਿਆ। ਹੁਣ ਤੁਸੀਂ ਸੋਚੋ ਵੀ ਕੰਪਨੀ ਥੋੜ੍ਹਾ ਜਿਹਾ ਸਰਕਾਰ ਦੇ ਕੰਟਰੋਲ ਤੋਂ ਬਾਹਰ ਹੋਈ ਤਾਂ ਜਿਹੜੀ 7-8 ਹਜ਼ਾਰ ਦੀ ਟਿਕਟ ਸੀਗੀ ਉਹ 70-80 ਹਜ਼ਾਰ ਦੀ ਹੋ ਗਈ ਇੱਕ ਦਿਨ ਦੇ ਵਿੱਚ ਹੀ। ਅਤੇ ਜੇ ਪੂਰੇ ਦੇਸ਼ ਦਾ ਫੂਡ, ਕਣਕ, ਝੋਨਾ ਇਹਨਾਂ ਕੰਪਨੀਆਂ ਦੇ ਹੱਥ ਆ ਜਾਵੇ ਤਾਂ ਇਹਦਾ ਜਵਾਬ ਹੁਣ ਤੁਸੀਂ ਦਿਓ ਵੀ ਰੋਟੀ ਦੀ ਕੀਮਤ ਕੀ ਹੋਊਗੀ ਇਸ ਦੇਸ਼ ਵਿੱਚ। ਮੈਂ ਕਹਿੰਦਾ ਜਿਹੜਾ 40-50 ਹਜ਼ਾਰ ਦੀ ਨੌਕਰੀ ਵੀ ਕਰਦਾ ਬੰਦਾ, ਉਹਦੇ ਲਈ ਵੀ ਰੋਟੀ ਖਾਣੀ ਮੁਸ਼ਕਿਲ ਹੋ ਜੂਗੀ। ਬਾਹਰਲੇ ਕੰਟਰੀਆਂ ਦੇ ਵਿੱਚ ਸਰਵਾਈਵ ਕਰਨਾ ਬਹੁਤ ਔਖਾ ਆ, ਹਰ ਚੀਜ਼ ਉਹਨਾਂ ਨੂੰ ਮੁੱਲ ਦੀ ਲੈਣੀ ਪੈਂਦੀ ਆ, ਰੋਟੀ, ਮਕਾਨ ਕਿਸ਼ਤਾਂ 'ਤੇ, ਗੱਡੀਆਂ ਕਿਸ਼ਤਾਂ 'ਤੇ, ਅਤੇ ਗਰੋਸਰੀ ਉਹਨਾਂ ਦੇ ਘਰਾਂ ਦੇ ਵਿੱਚ ਹਫ਼ਤੇ ਤੋਂ ਵੱਧ ਦੀ ਨਹੀਂ ਹੁੰਦੀ, ਠੀਕ ਆ। ਆਪਣੇ ਘਰਾਂ ਦੇ ਵਿੱਚ ਇੱਥੇ ਸਾਲ ਸਾਲ ਦੇ ਦਾਣੇ ਡਰੰਮਾਂ 'ਚ ਪਏ ਹੁੰਦੇ ਆ। ਅਤੇ ਜੇ ਇਹਨਾਂ ਕੰਪਨੀਆਂ ਦੇ ਹੱਥਾਂ 'ਚ ਕੰਟਰੋਲ ਆ ਗਿਆ ਤਾਂ ਆਪਣਾ ਸਿਸਟਮ ਵੀ ਇਹੀ ਹੋ ਜਾਣਾ। ਆਪਣੇ ਘਰਾਂ ਵਿੱਚ ਵੀ ਕਿਸੇ ਦੇ ਹਫ਼ਤੇ ਤੋਂ ਵੱਧ ਦਾ ਰਾਸ਼ਨ ਨਹੀਂ ਹੋਇਆ ਕਰਨਾ ਘਰਾਂ 'ਚ, ਕਿਸੇ ਕੋਲ ਇੰਨੀ ਹਿੰਮਤ ਹੀ ਨਹੀਂ ਹੋਣੀ ਵੀ ਅਸੀਂ ਉਹ ਰਾਸ਼ਨ ਖਰੀਦ ਕੇ ਹਫ਼ਤੇ ਦਾ ਇਕੱਠਾ ਘਰ ਰੱਖ ਲਈਏ, ਮਹਿੰਗਾ ਹੀ ਇੰਨਾ ਕਰ ਦੇਣਾ ਇਹਨੀ। ਹੁਣ ਕਈ ਬੰਦੇ ਇਹ ਕਹਿੰਦੇ ਆ ਵੀ ਸਾਨੂੰ ਤਾਂ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਵੀ ਖੇਤੀ ਕਿਸਾਨਾਂ ਕੋਲੋਂ ਜਾ ਕੇ ਬੇਸ਼ੱਕ ਕਾਰਪੋਰੇਟਾਂ ਕੋਲ ਚੱਲ ਜਾਵੇ, ਅਸੀਂ ਤਾਂ ਪੈਸੇ ਦੇ ਕੇ ਖਰੀਦਦੇ ਹਾਂ, ਅਸੀਂ ਉਹਨਾਂ ਤੋਂ ਪੈਸੇ ਦੇ ਕੇ ਖਰੀਦ ਲਾਂਗੇ। ਇਹ ਹਾਲੇ ਜ਼ਿਮੀਂਦਾਰਾਂ ਦੇ ਕੋਲ ਆ ਤਾਂ ਤੁਸੀਂ ਪੈਸੇ ਦੇ ਕੇ ਖਰੀਦੀ ਜਾਂਦੇ ਆ, ਤਾਂ ਤੁਹਾਡੀ ਹੈਸੀਅਤ ਹਾਲੇ ਹੈਗੀ ਆ ਖਰੀਦਣ ਦੀ। ਜਿੱਦਣ ਇਹ ਕਾਰਪੋਰੇਟਾਂ ਕੋਲ ਚੱਲ ਗਏ, ਤੁਹਾਡੀ ਹੈਸੀਅਤ ਹੀ ਨਹੀਂ ਹੋਣੀ ਰਾਸ਼ਨ ਖਰੀਦਣ ਦੀ, ਫੂਡ ਖਰੀਦਣ ਦੀ। ਇਸ ਵੇਲੇ ਚਾਹੇ ਬੰਦਾ ਕੋਈ ਖੇਤੀ ਕਰਦਾ ਚਾਹੇ ਨਹੀਂ ਖੇਤੀ ਕਰਦਾ, ਪਰ ਹਰੇਕ ਦੇ ਘਰ ਡਰੰਮ 'ਚ ਦਾਣੇ ਜ਼ਰੂਰ ਪਏ ਹੁੰਦੇ ਆ। ਜਿਹੜੇ ਨਹੀਂ ਵੀ ਖੇਤੀ ਕਰਦੇ ਉਹ ਵੀ ਜਦੋਂ ਕਣਕਾਂ ਆਉਂਦੀਆਂ ਡਰੰਮ ਭਰ ਕੇ ਰੱਖ ਲੈਂਦੇ ਆ, ਸਾਲ ਦਾ ਰਾਸ਼ਨ ਉਹਨਾਂ ਦੇ ਡਰੰਮਾਂ 'ਚ ਪਿਆ ਹੁੰਦਾ। ਫਿਰ ਮੈਂ ਕਹਿੰਦਾ ਕਿਸੇ ਦੇ ਘਰ 5 ਕਿੱਲੋ ਦਾ ਪੈਕਟ ਪਿਆ ਹੋਣਾ ਆਟੇ ਦਾ, ਕਿਸੇ ਦੇ ਘਰ 2 ਕਿੱਲੋ ਦਾ, ਕਿਸੇ ਦੇ ਘਰ ਡੇਲੀ ਦਾ ਡੇਲੀ ਆਇਆ ਕਰਨਾ। ਜਦੋਂ ਆਪਾਂ ਕਈ ਵਾਰੀ ਇਹ ਕਹੀਦਾ ਵੀ ਜਦੋਂ ਕਾਰਪੋਰੇਟਾਂ ਕੋਲ ਚੱਲ ਗਿਆ ਇਹ ਸਾਰਾ ਖੇਤੀ ਦਾ ਸਿਸਟਮ ਤਾਂ ਸਭ ਕੁਝ ਮਹਿੰਗਾ ਹੋ ਜਾਣਾ, ਤਾਂ ਕਈ ਬੰਦੇ ਤਰਕ ਦਿੰਦੇ ਹੁੰਦੇ ਜੀ ਸਰਕਾਰ ਕਾਹਲੇ ਬੈਠੀ ਆ, ਕੰਟਰੋਲ ਕਰਨ ਲਈ ਉਹਨਾਂ ਨੂੰ ਸਰਕਾਰ ਬੈਠੀ ਆ। ਆਹ ਤੁਹਾਡੀ ਸਰਕਾਰ ਦਾ ਉਹਨੇ ਦਿਹਾੜੀ 'ਚ ਜਲੂਸ ਕੱਢ ਕੇ ਰੱਖ ਦਿੱਤਾ ਇੱਕ ਕੰਪਨੀ ਨੇ। ਪਲੇਨ ਤਾਂ ਨਾਲੇ ਇਹੋ ਜਿਹੀ ਚੀਜ਼ ਸੀਗੀ ਵੀ ਜਿਹਦੇ ਬਿਨਾਂ ਬੰਦੇ ਮਰ ਨਹੀਂ ਸੀ ਸਕਦੇ, ਸਿਰਫ ਉਹ ਖੱਜਲ ਖਰਾਬੀ ਜ਼ਰੂਰ ਹੋਈ ਆ, ਇਹ ਤਾਂ ਨਹੀਂ ਸੀ ਵੀ ਬੰਦਾ ਫਲਾਈਟ ਨਾ ਮਿਲੂ ਤਾਂ ਬੰਦਾ ਮਰ ਜਾਊਗਾ। ਫੂਡ ਇੱਕ ਇਹੋ ਜਿਹੀ ਚੀਜ਼ ਆ ਵੀ ਇਹਦੇ ਬਿਨਾਂ ਤਾਂ ਲੋਕ ਮਤਲਬ ਇੱਕ ਦਿਨ ਨਹੀਂ ਕੱਢ ਸਕਦੇ। ਕਿ ਬੰਦਿਆਂ 'ਚ ਕਿਹੜਾ ਵੀ ਜੇ ਰੋਟੀ ਦਿਹਾੜੀ ਨਾ ਮਿਲੀ ਤਾਂ ਤੇਲ ਪਾ ਕੇ ਚੱਲ ਪੈਣੇ ਆ, ਰੋਟੀ ਤਾਂ ਖਾਣੀ ਪਊਗੀ। ਬਿਜਲੀ ਤੁਹਾਡੇ ਤਦੇ ਮੀਟਰ ਉਹ ਚਿੱਪ ਵਾਲੇ ਕਰ ਰਹੇ ਆ। ਅੱਗੇ ਕੀ ਹੁੰਦਾ ਸੀ, ਚਲੋ ਜੇ ਕਿਸੇ ਤੋਂ ਬਿੱਲ ਨਹੀਂ ਵੀ ਹੋਇਆ ਦੇ ਹੁੰਦਾ ਸੀ ਤਾਂ ਵੀ 15 ਦਿਨ ਮਹੀਨਾ ਉਹਨਾਂ ਦਾ ਨਿਕਲ ਜਾਂਦਾ ਸੀਗਾ, ਕੋਈ ਗੱਲ ਨਹੀਂ, ਉਹ ਨਾ 2-2 ਮਹੀਨੇ ਨਿਕਲ ਜਾਂਦੇ ਸੀ ਵੀ ਚਲੋ ਮੋਹਰਲੇ ਬਿੱਲ ਨਾ ਦੇ ਦਊਗੇ। ਪਰ ਹੁਣ ਰੀਚਾਰਜ ਵਾਲਾ ਸਿਸਟਮ ਇਹ ਆ ਵੀ ਜਿੱਦਣ ਤੁਹਾਡੇ ਖਤਮ ਹੋ ਗਿਆ ਬਸ ਉਸੇ ਵੇਲੇ ਤੁਹਾਡੇ ਘਰ ਦੀ ਲਾਈਟ ਕੱਟ ਹੋ ਗਈ, ਰੀਚਾਰਜ ਕਰਾਉਂਗੇ ਤਾਂ ਲਾਈਟ ਆ ਜਾਊਗੀ, ਨਹੀਂ ਤਾਂ ਬੈਠੇ ਰਹੋ। ਇੱਦਾਂ ਹੀ ਫੂਡ ਦਾ ਤੁਹਾਨੂੰ ਕਿਸੇ ਨੂੰ ਕੋਈ ਪਰਵਾਹ ਨਹੀਂ ਹੋਣੀ ਤੁਹਾਡੇ ਘਰ ਡਰੰਮੀ 'ਚ ਆਟਾ ਹੈਗਾ ਜਾਂ ਨਹੀਂ ਹੈਗਾ, ਤੁਸੀਂ ਭੁੱਖੇ ਬੈਠੇ ਆ ਜਾਂ ਨਹੀਂ ਬੈਠੇ। ਹੁਣ ਤਾਂ ਕਈ ਕਹਿੰਦੇ ਆ ਜੀ ਮੂੰਹ ਚੱਕ ਕੇ ਕੋਈ ਗੱਲ ਨਹੀਂ, ਜੇ ਜ਼ਿਮੀਂਦਾਰ ਨਾ ਉਗਾਊਗੇ ਅਸੀਂ ਬਾਹਰੋਂ ਮੰਗਾ ਲਾਂਗੇ। ਬਾਹਰੋਂ ਮੰਗਾ ਸਕਦੀਆਂ ਸਰਕਾਰਾਂ, ਉੱਥੋਂ ਸਭ ਸਸਤਾ ਪੈਂਦਾ। ਬਾਹਰੋਂ ਮੰਗਵਾਉਣ ਲਈ ਜੇ ਤਾਂ ਹੋਵੇ ਕੋਈ ਸ਼੍ਰੀਲੰਕਾ ਵਰਗਾ ਕੰਟਰੀ ਜਿੱਥੇ ਦੀ ਆਬਾਦੀ ਥੋੜ੍ਹੀ ਜਿਹੀ ਆ, 150 ਕਰੋੜ ਬੰਦੇ ਲਈ ਬਾਹਰੋਂ ਜੇ ਅਨਾਜ ਮੰਗਵਾਉਣਾ ਪੈ ਜਾਏ, ਮੈਨੂੰ ਉਮੀਦ ਆ ਅੱਧੀ ਦੁਨੀਆ ਦੇ ਡਰੰਮ ਖਾਲੀ ਹੋ ਜਾਣੇ ਆ ਜੇ ਮਤਲਬ ਬਾਹਰੋਂ ਇੰਡੀਆ ਵਾਲੇ ਰਾਸ਼ਨ ਮੰਗਵਾਉਣ ਲੱਗ ਪੈਣ। ਆਹ ਯੂਕਰੇਨ ਅਤੇ ਰਸ਼ੀਆ ਦੀ ਲੜਾਈ ਹੋਈ ਸੀਗੀ, ਸਿਰਫ ਦੋ ਕੰਟਰੀਆਂ ਦੀ ਲੜਾਈ, ਤਾਂ ਪੂਰੀ ਦੁਨੀਆ ਦੇ ਵਿੱਚ ਕਣਕ ਦਾ ਸੰਕਟ ਆ ਗਿਆ ਸੀ। ਜਦ ਕਿ ਦੁਨੀਆ ਦੇ ਵਿੱਚ 192 ਮੁਲਕ ਆ, ਲੜਾਈ ਸਿਰਫ ਦੋ ਦੀ ਹੋਈ ਸੀਗੀ ਤਾਂ ਸਾਰੀ ਦੁਨੀਆ 'ਚ ਸੰਕਟ ਆ ਗਿਆ ਸੀ। ਆਪਣੇ ਦੇਸ਼ ਅਤੇ ਚਾਈਨਾ ਦੋ ਕੰਟਰੀ ਪੂਰੀ ਦੁਨੀਆ ਦੀ ਅੱਧੀ ਆਬਾਦੀ ਲੈ ਕੇ ਬੈਠੇ ਆ। ਜੇ ਕਹੀਏ ਵੀ ਇੰਨੀ ਆਬਾਦੀ ਦਾ ਢਿੱਡ ਅਸੀਂ ਬਾਹਰੋਂ ਰਾਸ਼ਨ ਮੰਗਾ ਕੇ ਭਰ ਲੈਣਾ ਤਾਂ ਅੱਗੇ ਨਹੀਂ ਭਰ ਲਿਆ। ਜਿਸ ਵੇਲੇ ਜ਼ਿਮੀਂਦਾਰਾਂ ਨੂੰ ਆਹ MSP ਵਾਲਾ ਲੋਲੀਪੋਪ ਦਿੱਤਾ ਸੀ, ਉਸ ਵੇਲੇ ਨਾ ਦਿੰਦੇ ਇਹ, ਉਸ ਵੇਲੇ ਬਾਹਰੋਂ ਮੰਗਾ ਕੇ ਰਾਸ਼ਨ ਭਰੀ ਜਾਂਦੇ ਢਿੱਡ, ਉਸ ਵੇਲੇ ਨਾ ਭਰ ਲਿਆ ਤਾਂ ਜਿਹੜਾ ਅੱਜ ਕਹਿੰਦੇ ਆ ਭਰ ਜਾਣਾ। ਇਹ ਕਹਿਣੀਆਂ ਗੱਲਾਂ ਸੌਖੀਆਂ, ਇਹ ਤਾਂ ਇੱਕ ਡਰਾਵਾ ਆ ਦਿੱਤਾ ਜਾ ਰਿਹਾ। ਫਿਰ ਇੱਕ ਗੱਲ ਹੋਰ ਸੁਣ ਲਓ, ਜਿਹੜੀ ਹੁਣ ਗੱਲ ਗੱਲ 'ਤੇ ਧਮਕੀ ਦਿੰਦੇ ਆ ਨਾ ਵੀ ਮਤਲਬ ਜੇ ਜ਼ਿਮੀਂਦਾਰਾਂ ਨਾ ਹੋਏ ਤਾਂ ਅਸੀਂ ਬਾਹਰੋਂ ਮੰਗਾ ਲਾਂਗੇ ਬਾਹਰੋਂ, ਫਿਰ ਕੰਪਨੀਆਂ ਨੇ ਬਾਹਰੋਂ ਵੀ ਨਹੀਂ ਆਉਣ ਦੇਣਾ। ਮੰਨ ਲਓ ਕਿਸੇ ਚੀਜ਼ ਦੀ ਸ਼ੋਰਟ ਆ ਜਾਵੇ, ਹੁਣ ਸਰਕਾਰਾਂ ਝੱਟ ਬਾਹਰੋਂ ਮੰਗਾ ਲੈਂਦੀਆਂ ਨਾ ਵੀ ਮਹਿੰਗਾਈ ਨਾ ਵੱਧ ਜਾਵੇ, ਅਤੇ ਜਦੋਂ ਕਾਰਪੋਰੇਟਾਂ ਦੇ ਹੱਥ ਖੇਤੀ ਆ ਗਈ ਤਾਂ ਇਹ ਨਹੀਂ ਬਾਹਰੋਂ ਵੀ ਨਹੀਂ ਮੰਗਵਾਉਣ ਦੇਣੀ। ਉਹ ਚੀਜ਼ ਮਹਿੰਗੀ ਹੋ ਜਾਣੀ ਆ ਪਰ ਇਹ ਨਹੀਂ ਬਾਹਰੋਂ ਨਹੀਂ ਮੰਗਵਾਉਣ ਦੇਣੀ, ਕਿਉਂਕਿ ਕਾਰਪੋਰੇਟਾਂ ਦਾ ਪੈਸਾ ਚੱਲਦਾ। ਕਿਉਂਕਿ ਜਿਹੜੀ ਕਾਰਪੋਰੇਟ ਆ ਇਹਨਾਂ ਦੇ ਸਿਰ 'ਤੇ ਸਰਕਾਰਾਂ ਚੱਲਦੀਆਂ, ਇਹਨਾਂ ਦੇ ਪੈਸੇ ਨਾਲ ਸਰਕਾਰਾਂ ਚੱਲਦੀਆਂ।
ਜੇ ਸੋਚੀਏ ਨਾ ਆਪਾਂ ਕਈ ਵਾਰੀ ਆਪਾਂ ਸੋਚੀਦਾ ਵੀ ਸਰਕਾਰਾਂ ਨੂੰ ਵੋਟਾਂ ਲਈ ਬੰਦਿਆਂ ਦੀ ਲੋੜ ਆ, ਬੰਦਿਆਂ ਦੀ ਲੋੜ ਨਹੀਂ ਹੁੰਦੀ ਸਰਕਾਰਾਂ ਨੂੰ ਵੋਟਾਂ ਲਈ, ਪੈਸੇ ਦੀ ਲੋੜ ਹੁੰਦੀ ਆ। ਹੁਣ ਰਸ਼ੀਆ ਵਿੱਚ ਪੁਤਿਨ ਹੈਗਾ ਹੀ ਆ, ਹਮੇਸ਼ਾ ਜਦੋਂ ਵੀ ਇਲੈਕਸ਼ਨ ਹੁੰਦੀ ਆ ਉਹਨੂੰ 90% ਵੋਟਾਂ ਪੈਂਦੀਆਂ, ਉਹਦੇ ਜਿਹੜੇ ਵਿਰੋਧੀ ਖੜ੍ਹਦੇ ਉਹਨਾਂ ਨੂੰ 10% ਪੈਂਦੀਆਂ। ਉਹ ਵੀ 10% ਤਾਂ ਪੈਂਦੀਆਂ ਕਿਉਂਕਿ ਉਹ ਪੁਤਿਨ ਚਾਹੁੰਦਾ ਆ ਵੀ ਦੂਜੇ ਪਾਸੇ 10% ਪੈਣ। ਇਹਦਾ ਮਤਲਬ ਸਮਝਦੇ ਆ ਵੀ ਜਿਹੜੀਆਂ ਲੋਕ ਵੋਟਾਂ ਪਾਉਂਦੇ ਆ ਉਹ ਤਾਂ ਚੱਕ ਕੇ ਉਸੇ ਵੇਲੇ ਕੂੜੇ 'ਚ ਸਿੱਟ ਦਿੰਦੇ ਆ। ਉਹ ਵੋਟਾਂ ਜਿਹੜੀਆਂ ਪੈਸੇ ਵਾਲੀਆਂ ਵੋਟਾਂ ਹੁੰਦੀਆਂ, ਮਸ਼ੀਨਾਂ ਵਾਲੀਆਂ ਵੋਟਾਂ ਹੁੰਦੀਆਂ, ਉਹ ਫਿਰ ਆਪਣੇ ਹਿਸਾਬ ਨਾਲ ਪਾਉਂਦੇ ਆ। ਲੋਕਾਂ ਵਾਲੀਆਂ ਵੋਟਾਂ ਤਾਂ ਕੂੜੇ ਸਿੱਟ ਦਿੰਦੇ ਉਹ। ਅਤੇ 90% ਵੋਟਾਂ ਉਹ ਵੀ 10% ਜਿਹੜੀ ਵਿਰੋਧੀਆਂ 'ਤੇ ਤਰਸ ਕਰਕੇ ਉਹ ਦਿੰਦੇ ਆ, ਉਹ ਵੀ ਉਹਨਾਂ ਦੀ ਮਰਜ਼ੀ ਨਾਲ ਜਾਂਦੀਆਂ। ਜੇ ਕਹੇ ਵੀ ਉਹਨਾਂ ਨੂੰ ਲੋਕਾਂ ਦੀਆਂ ਵੋਟਾਂ ਚੱਲ ਗਈਆਂ, ਲੋਕਾਂ ਦੀਆਂ ਵੋਟਾਂ ਨਾ ਪੁਤਿਨ ਨੂੰ ਜਾਂਦੀਆਂ ਨਾ ਵਿਰੋਧੀਆਂ ਨੂੰ ਜਾਂਦੀਆਂ, ਉਹ ਤਾਂ ਕੂੜੇਦਾਨ 'ਚ ਜਾਂਦੀਆਂ। ਵੋਟਾਂ ਲਈ ਲੋਕਾਂ ਦੀ ਲੋੜ ਨਹੀਂ ਹੁੰਦੀ, ਪੈਸੇ ਦੀ ਲੋੜ ਆ ਅਤੇ ਉਹ ਪੈਸਾ ਕਾਰਪੋਰੇਟਾਂ ਕੋਲ ਆ। ਅਤੇ ਅਨਾਜ ਦਾ ਤਾਂ ਮੈਂ ਦੱਸ ਦਿੱਤਾ ਵੀ ਹਫ਼ਤੇ ਤੋਂ ਵੱਧ ਉਹਨਾਂ ਦੇ ਘਰ ਅਨਾਜ ਨਹੀਂ ਪਿਆ ਹੁੰਦਾ। ਪਹਿਲਾਂ ਇਹੀ ਗੱਲ ਸੋਚ ਲੈਣ, ਜਿਹੜੀ ਜਿਹੜੀ ਚੀਜ਼ ਇਸ ਵੇਲੇ ਕਾਰਪੋਰੇਟਾਂ ਦੇ ਸਿੱਧੀ ਹੱਥ ਥੱਲੇ ਆ, ਜਿੱਥੇ ਕਾਰਪੋਰੇਟਾਂ ਦਾ ਪੂਰਾ ਕੰਟਰੋਲ ਆ, ਉਸ ਚੀਜ਼ ਦਾ ਕੀ ਹਾਲ ਆ। ਫਿਰ ਮਤਲਬ ਜੇ ਉਹਨਾਂ ਨੂੰ ਲੱਗਦਾ ਵੀ ਨਾ ਉਹ ਤਾਂ ਬਹੁਤ ਵਧੀਆ ਆ, ਫਿਰ ਉਹ ਇਹ ਮੰਗ ਕਰਨ ਵੀ ਖੇਤੀ ਵੀ ਕਾਰਪੋਰੇਟਾਂ ਕੋਲ ਚਲੀ ਜਾਵੇ। ਠੀਕ ਹੈ, ਬਾਕੀ ਆਪਣੀਆਂ ਜੇ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਜੇ ਫੇਸਬੁੱਕ 'ਤੇ ਦੇਖਦੇ ਆ ਤਾਂ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ ਜੀ।